ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਜੇਕਰ ਤੁਸੀਂ ਮੇਰੀ ਵੀਡੀਓਜ਼ ਦੇਖ ਰਹੇ ਹੋ ਤਾਂ ਪਲੀਜ਼ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦਿਓ ਜੀ। ਹਾਂਜੀ ਫਰੈਂਡ, ਦੇਖੋ ਜਿਹੜੇ ਇਹ ਦੁਪੱਟਾ ਤਿਆਰ ਕੀਤਾ ਹੋਇਆ, ਇਹ ਔਰਗੈਂਜਾ ਦੇ ਜਿਹੜੇ ਪੀਸ ਨੇਗੇ ਉਹਨਾਂ ਨੂੰ ਲਗਾ ਕੇ ਤਿਆਰ ਕੀਤਾ ਗਿਆ। ਸਾਰੇ ਪੀਸ ਨੇ ਜਿਹੜੇ ਇਹ ਇਕੁਅਲ ਕਟਿੰਗ ਕੀਤੀ ਗਈ ਹੈ ਇਹਨਾਂ ਦੀ, ਅਤੇ ਉਸ ਤੋਂ ਬਾਅਦ ਜਿਹੜੇ ਸਾਰੇ ਪੀਸਾਂ ਨੂੰ ਅਟੈਚ ਕਰਕੇ ਉਹਨਾਂ ਨੂੰ ਤਿਆਰ ਕੀਤਾ ਗਿਆ ਇਹ ਦੁਪੱਟਾ। ਜਿੱਥੇ ਜਿੱਥੇ ਅਸੀਂ ਨੇ ਸਿਲਾਈ ਲਗਾਈ ਸੀਗੀ ਪੀਸ ਨੂੰ ਜੋੜ ਕੇ, ਉੱਥੇ ਦੇਖੋ ਆਪਾਂ ਨੇ ਉਹਦੇ ਉੱਤੇ ਕੋਈ ਵੀ ਤੁਸੀਂ ਲੈਸ ਯੂਜ਼ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਇੱਦਾਂ ਦੀ ਲੈਸ ਯੂਜ਼ ਕਰਨੀ ਹੈਗੀ, ਤਾਂ ਬਸ ਥੋੜ੍ਹੀ ਜਿਹੀ ਬਰੀਕ ਇੱਦਾਂ ਦੀ ਲੈਸ ਲਗਾ ਲੈਣੀ ਹੈਗੀ ਕਿਸੇ ਵੀ ਡਿਜ਼ਾਈਨ ਦੀ। ਅਤੇ ਜਿਹੜੀ ਆਪਾਂ ਨੇ ਸਾਈਡ 'ਤੇ ਦੇਖੋ ਲਗਾਈ ਹੈਗੀ ਲੈਸ, ਇਸੇ ਤਰ੍ਹਾਂ ਤੁਸੀਂ ਕੋਈ ਵੀ ਲੈਸ ਸਾਈਡ 'ਤੇ ਲਗਾ ਕੇ ਹੈਗਾ ਜਿਹੜਾ ਕਲਰਫੁਲ ਦੁਪੱਟਾ ਹੈਗਾ ਜਿਹੜਾ ਤਿਆਰ ਕਰ ਸਕਦੇ ਹੋਗੇ। ਦੇਖੋ ਦੁਪੱਟਾ ਬਹੁਤ ਹੀ ਸੋਹਣਾ ਤਿਆਰ ਹੋਇਆ ਹੈਗਾ। ਤੁਸੀਂ ਵੀ ਇਸ ਤਰ੍ਹਾਂ ਜਿਹੜਾ ਘਰੇ ਹੈਗਾ ਪੀਸਾਂ ਦਾ ਦੁਪੱਟਾ ਤਿਆਰ ਕਰ ਸਕਦੇ ਹੋਗੇ ਅਤੇ ਦੇਖੋ ਬਹੁਤ ਵਧੀਆ ਲੱਗ ਰਿਹਾ ਹੈਗਾ। ਅਤੇ ਇਹ ਦੁਪੱਟਾ ਤੁਸੀਂ ਕਿਸੇ ਵੀ ਸੂਟ ਦੇ ਨਾਲ ਲੈ ਸਕਦੇ ਹੋਗੇ। Thank you.